ਧੰਨਵਾਦ ਬਹੁਤ-ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰੀਆ ਗਰਮੀ ਦੇ ਬਾਵਜੂਦ ਇੰਨੀ ਭਾਰੀ ਗਿਣਤੀ ਦੇ ਵਿੱਚ ਤੁਸੀਂ ਲੰਗੜੋਆ ਪਿੰਡ ਦੇ ਵਾਸੀ ਤੇ ਆਲੇ-ਦੁਆਲੇ ਦੇ ਪਿੰਡਾਂ ਤੋਂ ਆਏ ਹੋ ਖਾਸ ਤੌਰ ਤੇ ਮਾਵਾਂ ਭੈਣਾਂ ਬਹੁਤ ਭਾਰੀ ਗਿਣਤੀ ਚ ਆਈਆਂ ਨੇ ਮੈਂ ਚੱਲਿਆ ਹੋਇਆ ਇੱਕ ਇੱਕ ਕਦਮ ਆਪਣੇ ਸਿਰ ਮੱਥੇ ਬੰਦਾਂ ਸਭ ਤੋਂ ਪਹਿਲਾਂ ਮੇਰੇ ਵੱਲੋਂ ਫਤਿਹ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਲੰਗੜੋਆ ਪਿੰਡ ਲਈ ਬੜਾ ਇੱਕ ਯਾਦਗਾਰੀ ਕੈਲਾ ਜਾਂ ਇਤਿਹਾਸਕ ਦਿਨ ਕੈਲਾ ਕਿ ਅੱਜ ਤੁਸੀਂ ਆਪ ਆਪਣੇ ਪਿੰਡ ਨੂੰ ਨਸ਼ਾ ਮੁਕਤ ਡਿਕਲੇਅਰ ਕਰ ਰਹੇ ਹੋ ਉਹ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿਉਂਕਿ ਜਿਸ ਵੇਲੇ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਨੈਸ਼ਨਲ ਕਨਵੀਨਰ ਮਨੀਸ਼ ਸੋਧਿਆ ਜੀ ਸਾਡੇ ਪੰਜਾਬ ਦੇ ਪ੍ਰivari ਸਾਡੇ ਸਿੱਖਿਆ ਮੰਤਰੀ ਸਾਡੇ ਐਮਪੀ ਸਾਹਿਬ ਸਾਡੇ ਸਾਰੀ ਬਲਾਚੌਰ ਤੋਂ ਐਮਐਲਏ ਸਹਿਬਾ ਬੈਠੇ ਨੇ ਸਾਰੀ ਸਾਡੀ ਨਵਾਂ ਸ਼ਹਿਰ ਦੀ ਟੀਮ ਬੈਠੀ ਹੈ ਜਿਸ ਵੇਲੇ ਅਸੀਂ 2022 ਚ ਜਿੱਥੇ-ਜਿੱਥੇ ਸਾਡੀ ਡਿਊਟੀ ਲੱਗਦੀ ਸੀ ਰੋਡ ਸ਼ੋਅ ਵਗੈਰਾ ਜਾਂ ਜਿੱਥੇ ਜਾਂਦੇ ਸੀ ਅਸੀਂ ਇੱਕ ਗਰੰਟੀ ਦਿੰਦੇ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਾਂਗੇ। ਜੋ ਕਲੰਕ ਲੱਗਿਆ ਹੋਇਆ ਹੈ ਇਹ ਪੰਜਾਬ ਦੇ ਮੱਥੇ ਤੋਂ ਪੂੰਝ ਦਿਆਂਗੇ। ਤਾਂ ਵਿਰੋਧੀ ਪਾਰਟੀਆਂ ਕਹਿੰਦੇ ਆਂ ਇਦਾਂ ਕਿਵੇਂ ਹੋ ਜੂ ਆ ਕਿਵੇਂ ਹੋ ਜੂ? ਸਾਨੂੰ ਪਲੈਨਿੰਗ ਬਣਾਉਣ ਤੇ ਟਾਈਮ ਲੱਗਿਆ। ਦੇਖੋ ਕੋਈ ਵੀ ਨਕਸ਼ਾ ਬਣਾਉਣ ਤੇ ਬਹੁਤ ਟਾਈਮ ਲੱਗ ਜਾਂਦਾ। ਜੋ ਨਕਸ਼ਾ ਬਣ ਜਾਂਦਾ ਬਿਲਡਿੰਗ ਬਣਾਉਣ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ। ਇਹੇ ਯੁੱਧ ਜਿਹੜਾ ਹੈ ਇਹ ਯੁੱਧ ਯੁੱਧ ਵਾਂਗੂ ਹੀ ਨਕਸ਼ੇ ਬਣਾਉਣੇ ਪੈਂਦੇ ਆ ਜਿਵੇਂ ਫੌਜਾਂ ਬਣਾਉਂਦੀਆਂ ਨੇ ਨਕਸ਼ੇ। ਕਿ ਕਿਹੜੇ ਮੋਰਚੇ ਤੋਂ ਕਿਹੜਾ ਸੈਕੰਡ ਡਿਫੈਂਸ ਲਾਈਨ ਕਿਹੜੀ ਹੋਊਗੀ ਉਸ ਤੋਂ ਬਾਅਦ ਜੇ ਐ ਹੋ ਗਿਆ ਤਾਂ ਜੇ ਇੱਧਰ ਨੂੰ ਇੱਥੇ ਤੱਕ ਆਗੇ ਤਾਂ ਪਾ ਕਿਹੜਾ ਪੁਲ ਉਡਾਉਣਾ ਹੈ ਕਿੱਥੇ ਤੱਕ ਉਹਨਾਂ ਨੂੰ ਰੋਕਣਾ ਹੈ ਸਾਰਾ ਕੁਝ ਇਦਾਂ ਹੀ ਅਸੀਂ ਸਾਨੂੰ ਲਗਭਗ 2 ਸਾਲ ਲੱਗੇ 2.5 ਸਾਲ ਲੱਗੇ ਇਹ ਦੇਖਣ ਲਈ ਕਿ ਸਪਲਾਈ ਲਾਈਨ ਕਿੱਥੋਂ ਆ ਰਹੀ ਹੈ ਜੇ ਸਪਲਾਈ ਲਾਈਨ ਤੋੜਤੀ ਤਾਂ ਜਿਹੜੇ ਬੱਚੇ ਐਡਿਕਟਡ ਹੋ ਗਏ ਮਰੀਜ਼ ਹੋ ਗਏ ਜਿਹੜੇ ਆਦੀ ਹੋ ਗਏ ਬੁਰੀ ਸੰਗ ਵਿੱਚ ਪੈ ਗਏ ਉਹਨਾਂ ਨੂੰ ਵਿਦਰੋਹਲ ਸਿੰਪਟਮਸ ਹੋਣਗੇ ਕੁਝ ਡਾਕਟਰ ਬੈਠੇ ਹੋਣਗੇ ਉਹਨਾਂ ਨੂੰ ਪਤਾ ਹੋਊਗਾ ਕਿ ਜਦੋਂ ਨਹੀਂ ਮਿਲਦਾ ਨਸ਼ਾ ਤਾਂ ਤੜਫਦੇ ਨੇ ਫਿਰ ਉਹ ਤਾਂ ਕੋਈ ਨਾ ਕੋਈ ਕਿਉਂਕਿ ਬਾਡੀ ਇਸ ਤਰ੍ਹਾਂ ਲੱਗ ਜਾਂਦੀ ਹੈ ਤਾਂ ਫਿਰ ਉਹੋ ਕਿਤੇ ਉਹਨਾਂ ਉਹਨਾਂ ਨੂੰ ਕਿੱਥੇ ਸਾਂਭਾਂਗੇ ਫਿਰ ਓਟ ਕਲੀਨਿਕ ਅਪਡੇਟ ਕੀਤੇ ਉੱਥੇ 4-4 ਮਹੀਨੇ ਦੀਆਂ ਦਵਾਈਆਂ ਰੱਖਿਆ ਫਿਰ ਰੀਹੈਬ ਸੈਂਟਰ ਖੋਲੇ ਜੇ ਕਿਸੇ ਨੂੰ ਦਾਖਲ ਕਰਨਾ ਪੈਂਦਾ ਹੈ ਤਾਂ ਉੱਥੇ ਦਾਖਲ ਵੀ ਕੀਤਾ ਜਾ ਸਕਦਾ ਹੈ 5 7 10 ਦਿਨ ਲਈ ਤੇ ਸਰਕਾਰ ਵੱਲੋਂ ਸਾਰਾ ਫ੍ਰੀ ਦੇ ਵਿੱਚ ਇਹਦਾ ਬਜਟ ਜਿਹੜਾ ਜਿੰਨਾ ਬਣਾਇਆ ਗਿਆ ਉਸ ਤੋਂ ਬਾਅਦ ਫਿਰ ਸ਼ੁਰੂ ਕੀਤਾ ਸੀ ਕੰਮ ਕਿ ਯੁੱਧ ਨਸ਼ਿਆਂ ਵਿਰੁੱਧ ਫਿਰ ਸਪਲਾਈ ਲਾਈਨ ਤੋੜੀ ਫਿਰ ਉਹਨਾਂ ਜਿਹੜੇ ਵਿਦਰੋਹ ਸਿੰਪਟਮ ਚ ਆਗੇ ਸੀਗੇ ਬੱਚੇ ਉਹਨਾਂ ਨੂੰ ਇਲਾਜ ਵੀ ਕਰਦੇ ਆ ਹੁਣ ਵੀ ਕਰਦੇ ਆ ਤੇ ਉਹਨਾਂ ਦੇ ਜਿਹੜੇ ਰੀਹੈਬ ਸੈਂਟਰ ਨੇ ਉਹਨਾਂ ਦਾ ਬੈੱਡ ਜਿਹੜੇ ਨੇ ਉਹ ਵਧਾਏ ਜਾ ਰਹੇ ਨੇ ਉੱਥੇ ਫੈਸਿਲਟੀਆਂ ਵੀ ਖੇਡਾਂ ਦੀ ਵੀ ਪਹਿਲਾਂ ਜਿਹੜੇ ਪ੍ਰਾਈਵੇਟ ਸੀਗੇ ਰੀਹੈਬ ਸੈਂਟਰ ਉਹ टॉਰਚਰ ਕਰਦੇ ਸੀ ਮਤਲ ੱੱਕੇ ਨਾਲ ਉਹਨਾਂ ਨੂੰ ਕੁੱਟਦੇ ਮਾਰਦੇ ਵੀ ਸੀ ਇੱਥੋਂ ਦੀਆਂ ਖਬਰਾਂ ਸਾਨੂੰ ਆਉਂਦੀਆਂ ਸੀ ਸੋ ਹੁਣ ਐਦਾਂ ਦਾ ਕੁਝ ਨਹੀਂ ਹੋਊਗਾ ਸੋ ਅਸੀਂ ਉਹਨਾਂ ਨੂੰ ਜਿਹੜੇ ਪੁੱਲੇ ਪਟਕੇ ਬੁਰੀ ਸੰਗ ਦਾ ਸ਼ਿਕਾਰ ਹੋ ਗਏ ਉਹਨਾਂ ਨੂੰ ਸਕਿੱਲ ਦੇ ਵਿੱਚ ਵੀ ਲੈ ਕੇ ਜਾਵਾਂਗੇ ਖੇਡਾਂ 'ਚ ਵੀ ਲੈ ਕੇ ਜਾਵਾਂਗੇ ਜੇ ਉਹਨਾਂ ਕੋਲੇ ਕੋਈ ਐਜੂਕੇਸ਼ਨ ਕੁਆਲਿਟੀ ਹੈਗੀ ਹੈ ਜਾ ਐਜੂਕੇਸ਼ਨ ਉਹਨਾਂ ਕੋਲੇ ਕੋਈ ਕੁਆਲਿਫੀਕੇਸ਼ਨ ਹੈਗੀ ਹੈ ਤਾਂ ਉਹਨਾਂ ਨੂੰ ਉਹਦੇ ਮੁਤਾਬਕ ਨੌਕਰੀ ਤੇ ਵੀ ਲਾਵਾਂਗੇ ਤਾਂ ਕਿ ਉਹਨਾਂ ਦਾ ਧਿਆਨ ਜਿਹੜਾ ਹੈ ਉਹ ਦੁਬਾਰਾ ਉਧਰ ਨਾ ਜਾਵੇ ਦੁਬਾਰਾ ਜਿਹੜਾ ਉਹ ਉਸੇ ਸੰਗਤ ਚ ਨਾ ਪੈਣ ਸੋ ਇਹਨੂੰ ਅਸੀਂ ਬੜਾ ਪਲੈਨਿੰਗ ਤਰੀਕੇ ਨਾਲ ਕਰ ਰਹੇ ਹਾਂ ਔਰ ਲੋਕ ਲਹਿਰ ਬਣਾਉਣ ਵਾਸਤੇ ਸਾਨੂੰ ਲੋਕਾਂ ਦਾ ਸਹਿਯੋਗ ਦੀ ਲੋੜ ਹੈ ਔਰ ਲੰਗੜੋਆ ਪਿੰਡ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਜਿਸ ਤਰੀਕੇ ਨਾਲ ਦੱਸ ਰਹੇ ਹੋ ਸਾਰੇ ਪਿੰਡ ਦੇ ਲੋਕ ਸਿਆਣੇ ਪੜੇ ਲਿਖੇ ਔਰ ਜ਼ਿਆਦਾਤਰ ਐਨਆਰਆਈ ਵੀ ਇਸ ਇਲਾਕੇ ਚ ਹੀ ਨੇ ਜਿਹੜੇ ਬਾਹਰਲੇ ਮੁਲਕਾਂ 'ਚ ਰਹਿੰਦੇ ਆ ਉਹ ਵੀ ਆਪਣੇ ਪਿੰਡਾਂ ਬਾਰੇ ਸੋਚ ਕਰਦੇ ਆ ਫਿਕਰ ਕਰਦੇ ਆ ਕਿਉਂਕਿ ਕੁੜੀ ਜਿੰਨੇ ਮਰਜੀ ਵੱਡੇ ਘਰ 'ਚ ਵਿਆਹੀ ਜਾਵੇ ਪਰ ਉਹਦੀ ਇੱਕੋ ਇੱਕ ਤਮੰਨਾ ਰਹਿੰਦੀ ਆ ਕਿ ਮੇਰੇ ਪੇਕੇਆਂ ਵਾਲੇ ਪਾਸੇ ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਰਹਿਣ ਇਹ ਪੇਕੇ ਨੇ ਉਹ ਬਾਹਰ ਗਏ ਨੇ ਕੋਈ ਗੱਲ ਨਹੀਂ ਉਹ ਮਜਬੂਰੀਆਂ 'ਚ ਗਏ ਨੇ ਆ ਜਾਣਗੇ ਉਹ ਉਹਨਾਂ ਨੂੰ ਵੀ ਬੁਲਾ ਲਾਂਗੇ ਥੀ ਕਿਉਂਕਿ ਆਪਣੀ ਧਰਤੀ ਨੂੰ ਆਪਾਂ ਠੀਕ ਕਰ ਲਿਆ ਤਾਂ ਸਾਰੇ ਇੱਥੇ ਆਉਣਾ ਚਾਹੁੰਦੇ ਆ ਦਿਵਾਲੀਆਂ ਦਸਹਿਰੇ ਲੋੜੀਆਂ ਤਾਂ ਇੱਥੇ ਹੀ ਮਨਾ ਕੇ ਜਾਂਦੇ ਹੋ ਕਿਤੇ ਨਹੀਂ ਜਾਣਾ ਹੁੰਦਾ ਦਿਲ ਤਾਂ ਇੱਥੇ ਹੀ ਆ ਆਤਮਾ ਹੀ ਤੇ ਸਰੀਰ ਜਾਂਦਾ ਕੱਲਾ ਉਹ ਮੁੜਿਆ ਉਹਨੇ 6 ਮਹੀਨੇ ਬਾਅਦ ਸੋ ਸਰਪੰਚ ਸਾਹਿਬ ਨੇ ਬੜਾ ਕਿਉਂਕਿ ਆਪ ਅਫਸਰ ਰਹੇ ਨੇ ਇਹਨਾਂ ਨੇ ਜੋ ਦੱਸਿਆ ਕਿ ਡਿਟੇਲ ਦੇ ਵਿੱਚ ਕੀ ਅਸੀਂ ਪਹਿਲਾਂ ਜਿਸ ਤਰ੍ਹਾਂ ਮੈਡਮ ਨੇ ਦੱਸਿਆ ਕਿ ਇੱਥੇ ਬਾਹਰ ਨਿਕਲਣਾ ਮੁਸ਼ਕਲ ਹੋ ਗਿਆ ਸੀਗਾ ਕਿਉਂਕਿ ਜਿਹੜੇ ਨਸ਼ੇ ਵਾਲੇ ਜਿਹੜੇ ਨੇ ਉਹ ਮੋਟਰਸਾਈਕਲਾਂ ਤੇ ਘੁੰਮਦੇ ਰਹਿੰਦੇ ਸੀ ਉਹ ਕਦੇ ਈਵ ਟੀਜ਼ਿੰਗ ਜਾਂ ਫਿਰ ਸਨੇਚਿੰਗ ਕਦੇ ਕੋਈ ਬਾਲੀਆਂ ਲਾ ਲੀਆਂ ਮੋਬਾਈਲ ਖੋਲਿਆ ਇਦਾਂ ਦੇ ਬਹੁਤ ਜ਼ਿਆਦਾ ਘਟਨਾਵਾਂ ਵਧ ਗਈਆਂ ਸੀ ਸੋ ਅੱਜ ਤੁਸੀਂ ਹੀ ਆਪਣਾ ਪਿੰਡ ਠੀਕ ਕਰ ਲਿਆ ਅਸੀਂ ਤਾਂ ਅਸੀਂ ਇੱਥੇ ਕੋਈ ਇਹ ਨਹੀਂ ਕਹਿੰਦੇ ਅਸੀਂ ਕੋਈ ਸਹਾਨ ਕਰਤਾ ਤੁਸੀਂ ਜੇ ਕਿਹਾ ਪੁਲਿਸ ਚਾਹੀਦੀ ਹੈ ਤੁਸੀਂ ਕਿਹਾ ਸਾਨੂੰ ਜਿਹੜਾ ਆ ਸਹਾਇਤਾ ਚਾਹੀਦੀ ਅਸੀਂ ਦੇਤੀ ਤੇ ਪਿੰਡ ਨਹੀਂ ਪਿੰਡ ਠੀਕ ਕੀਤਾ ਇਹ ਤੁਹਾਨੂੰ ਹੀ ਤੁਹਾਡੇ ਲਈ ਤਾੜੀਆਂ ਅਸੀਂ ਅੱਜ ਮਾਰਾਂਗੇ ਕਿ ਤੁਸੀਂ ਆਪਣਾ ਪਿੰਡ ਠੀਕ ਕਰ ਲਿਆ ਇੱਤਾਂ ਚ ਮਤੇ ਪਾਉਣ ਦੀ ਲੋੜ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟਾਂ ਹੁੰਦੇ ਹੋ ਰਹੀਆਂ ਨੇ ਕਿ ਭਾਈ ਜੇ ਤੁਹਾਡੇ ਪਿੰਡ ਦਾ ਕੋਈ ਬੰਦਾ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਹਦੀ ਜ਼ਮਾਨਤ ਕਰਾਉਣ ਨਾ ਜਾਇਓ ਉਹਦੀ ਉਹਨੂੰ ਉਹਦੇ ਪਿੱਛੇ ਥਾਣੇਕ ਨਾ ਜਾਇਓ ਵੀ ਛੱਡ ਦਿਓ ਜੀ ਜਾਂ ਹੋਰ ਉਹ ਨਹੀਂ ਤਾਂ ਉਹਦਾ ਫਿਰ ਸਮਾਜਿਕ ਬਾਈਕਟ ਕੀਤਾ ਜਾਊਗਾ ਮੇਰੇ ਕੋਲ ਇਸ ਤਰ੍ਹਾਂ ਦੀਆਂ ਅਨਾਉਂਸਮੈਂਟਾਂ ਦਾ ਵੀ ਮੇਰੇ ਕੋਲ ਰਿਕਾਰਡਿੰਗਾਂ ਆਈਆਂ ਨੇ ਪਿੰਡਾਂ ਦੀਆਂ ਸੋ ਬਹੁਤ ਐਨਜੀਓਜ਼ ਬਹੁਤ ਸਾਰੇ ਜਿਹੜੇ ਸਮਾਜਿਕ ਧਾਰਮਿਕ ਸੰਸਥਾਵਾਂ ਨੇ ਉਹ ਵੀ ਨਾਲ ਆ ਗਈਆਂ ਕਿਉਂਕਿ ਇਹ ਤਾਂ ਲੋਕ ਲਹਿਰ ਬਣ ਕੇ ਇਹ ਖਤਮ ਹੋਊਗਾ ਔਰ ਪੰਜਾਬੀ ਜੇ ਧਾਰ ਲੈਣ ਕਿਸੇ ਚੀਜ਼ ਨੂੰ ਖਤਮ ਕਰਨਾ ਹੈ ਕਿਸੇ ਅਲਾਮਤ ਨੂੰ ਖਤਮ ਕਰਨਾ ਤਾਂ ਉਹ ਹੋ ਕੇ ਰਹਿੰਦੀ ਹੈ ਜੇ ਆਪਾਂ ਇਹ ਸੋਚ ਲਿਆ ਕਿ ਅਸੀਂ ਪੰਜਾਬ ਨੂੰ ਦੁਬਾਰੇ ਰੰਗਲਾ ਬਜਾਉਣਾ ਵੜਾਉਣਾ ਅਸੀਂ ਪੰਜਾਬ ਨੂੰ ਦੁਬਾਰੇ ਕੁਸ਼ਤੀਆਂ ਵਾਲਾ ਖਾੜਿਆਂ ਵਾਲਾ ਪੰਜਾਬ ਗਿੱਧਿਆਂ ਵਾਲਾ ਭੰਗੜਿਆਂ ਵਾਲਾ ਪੰਜਾਬ ਕਬੱਡੀਆਂ ਵਾਲਾ ਪੰਜਾਬ ਪੌਚ ਭਰਤੀ ਹੋਣ ਵਾਲੇ ਕਰਨੈਲਾਂ ਜਰਨੈਲਾਂ ਵਾਲਾ ਪੰਜਾਬ ਬਣਾਉਣਾ ਤਾਂ ਕੋਈ ਮਾਈਦ ਲਾਲ ਦੀ ਹਿੰਮਤ ਨਹੀਂ ਹੈਗੀ ਕਿ ਸਾਨੂੰ ਰੋਕ ਸਕੇ ਅਸੀਂ ਪੰਜਾਬੀ ਜਿਹੜੇ ਆ ਉਹ ਹਮੇਸ਼ਾ ਲੀਡ ਕਰਦੇ ਰਹੇ ਆ ਚਾਹੇ ਆਜ਼ਾਦੀ ਦੀ ਜੰਗ ਹੈ ਚਾਹੇ ਹਰੀ ਕ੍ਰਾਂਤੀ ਹੈ ਚਾਹੇ ਜਿਹੜਾ ਵੀ ਦੇਸ਼ ਤੇ ਕੋਈ ਸੰਕਟ ਆ ਜਾਏ ਪੰਜਾਬੀ ਮੂਰੇ ਖੜੇ ਹੁੰਦੇ ਆ ਜੀ ਸੋ ਇਸ ਕਰਕੇ ਸਾਨੂੰ ਗੁਰੂਆਂ ਦੀ ਜਿਹੜੀ ਹੈ ਚਰਨ ਛੋਪਾ ਪ੍ਰਾਪਤ ਧਰਤੀ ਹੈ ਸਾਨੂੰ ਜਿਹੜਾ ਸ਼ਹੀਦਾਂ ਦੇ ਪ੍ਰੇਰਣਾ ਹੈ ਇਹ ਤਾਂ ਜਿੱਲਾ ਫੈਸਲੀ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੇ ਨਾਲ ਜਿਹੜਾ ਜੁੜਿਆ ਹੋਇਆ ਸੋ ਆਪਾਂ ਨੂੰ ਉਹਨਾਂ ਤੇ ਬਾਰੇ ਵੀ ਸੋਚਣਾ ਚਾਹੀਦਾ ਵੀ ਉਹ 23 23 ਸਾਲ ਦੀ ਉਮਰ ਚ ਫਾਂਸੀ ਦੇ ਰਸੇ ਚੁੰਮ ਗਏ ਤੇ ਅੱਜ 23 ਸਾਲ ਦੇ ਬੱਚੇ ਜਿਹੜੇ ਨੇ ਉਹ ਜੇ ਚਿੱਟਾ ਖਾਈ ਜਾਂਦੇ ਨੇ ਤਾਂ ਭਗਤ ਸਿੰਘ ਉਹਦੀ ਆਤਮਾ ਤੜਫਦੀ ਹੋਣੀ ਕਿ ਆਜ਼ਾਦੀ ਇਸ ਕੰਮ ਵਾਸਤੇ ਲੈ ਕੇ ਦਿੱਤੀ ਸੀ ਸੋ ਇਸ ਕਰਕੇ ਆਪਣੇ ਕੋਲੇ ਬਹੁਤ ਸਾਰੀਆਂ ਅਹੋਜੀਆਂ ਉਦਾਹਰਨਾਂ ਪਈਆਂ ਪੰਜਾਬ ਕੋਲੇ ਪੰਜਾਬੀਆਂ ਕੋਲੇ ਕਿ ਬਹੁਤ ਵਾਰੀ ਡਿੱਗੇ ਵੀ ਆ ਪਰ ਬਹੁਤ ਵਾਰੀ ਫਿਰ ਉੱਠੇ ਵੀ ਆ ਪਾਤਰ ਸਾਹਿਬ ਦਾ ਸ਼ੇਰ ਹੈ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿ ਤੋ ਕਲਮਾ ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ ਸੋ ਜੇ ਜ਼ਮੀਨ ਫੁੱਲਾਂ ਜੋਗੀ ਰਹੂਗੀ ਇਸੇ ਤਰ੍ਹਾਂ ਤੇ ਫੁੱਲ ਖਿੜਨਗੇ ਔਰ ਖਿੜਨ ਲੱਗਗੇ ਪੁੰਗਰਾਂ ਫੁੱਟਣ ਲੱਗੀਆਂ ਲੰਗੜੋਏ ਚੋਂ ਇੱਕ ਗੁਲਾਬ ਦਾ ਫੁੱਲ ਜਿਹੜਾ ਉਹਦੀ ਉਹਦੀ ਸੰਗੰਧੀ ਦਾ ਅੱਜ ਅਹਿਸਾਸ ਆਪਨ ਨੂੰ ਹੋ ਰਿਹਾ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਮਾਮਾ ਭੈਣਾ ਦਾ ਇਸ ਵੱਡੀ ਗਿਣਤੀ ਚਾਉਣ ਦਾ ਮਤਲਬ ਇਹ ਹੀ ਹੈ ਕਿ ਸਭ ਤੋਂ ਵੱਧ ਪੀੜਿਤ ਜੇ ਨਸ਼ਿਆ ਕੋਈ ਕਰਦਾ ਚਾਹੇ ਪੁੱਤ ਕਰਦਾ ਚਾਹੇ ਪਤੀ ਕਰਦਾ ਚਾਹੇ ਬਾਪ ਕਰਦਾ ਸਭ ਤੋਂ ਵੱਧ ਪੀੜਿਤ ਜਿਹੜੀ ਹੈ ਉਸ ਘਰ ਦੀ ਮਹਿਲਾ ਹੁੰਦੀ ਹੈ ਔਰਤ ਹੁੰਦੀ ਹੈ ਚਾਹੇ ਉਹ ਮਾਂ ਹੈ ਚਾਹੇ ਭੈਣ ਹੈ ਚਾਹੇ ਪਤਨੀ ਹੈ ਕਿਉਂਕਿ ਚੁੱਲ੍ਹਾ ਤਾਂ ਉਸੇ ਨੇ ਚਲਾਉਣਾ ਹੁੰਦਾ ਉਹਨੂੰ ਪਤਾ ਹੁੰਦਾ ਕਿ ਜੇ ਇਸ ਤਰ੍ਹਾਂ ਕਰ ਇਸ ਤਰ੍ਹਾਂ ਚੱਲਦਾ ਰਿਹਾ ਤਾਂ ਘਰ ਜਿਹੜਾ ਚੱਲਣਾ ਨਹੀਂ ਘਰ ਬਰਬਾਦ ਹੋ ਜਾਊਗਾ ਸੋ ਅੱਜ ਸ਼ਾਇਦ ਬੋਲਿਆਂ ਤਾਂ ਇੱਕ ਦੋ ਮਾਵਾ ਭੈਣਾਂ ਨਹੀਂ ਹੈ ਪਰ ਮੈਨੂੰ ਲੱਗਦਾ ਜਿਸ ਤਰੀਕੇ ਨਾਲ ਤੁਹਾਡਾ ਆਉਣਾ ਹੈ ਉਹ ਇਹ ਗੱਲ ਦੱਸਦਾ ਹੈ ਕਿ ਤੁਸੀਂ ਧੰਨਵਾਦ ਕਰਨ ਨਹੀਂ ਆਏ ਹੋ ਸਾਰੇ ਕਿ ਭਾਈ ਸਾਡੇ ਘਰਾਂ ਨੂੰ ਜਿਹੜਾ ਉਹ ਚੁੱਲ੍ਹੇ ਜਿਹੜੇ ਨੇ ਸਾਡੇ ਉਹ ਬਲਦੇ ਰੱਖ ਲੋ ਔਰ ਪੁਰਾਣਾ ਭੁੱਲ ਜਾਨੇ ਆ ਜੋ ਹੋ ਗਿਆ ਗਲਤੀਆਂ ਵੀ ਹੋ ਗਈਆਂ ਮੰਨੀਆਂ ਵੀ ਚਲੋ ਸਾਥੋਂ ਗਲਤੀਆਂ ਹੋ ਗਈਆਂ ਹੁਣ ਸਾਡੇ ਜਵਾਕਾਂ ਬਾਰੇ ਪੜਾ ਕੇ ਉਹਨਾਂ ਨੂੰ ਅਫਸਰ ਬਣਾ ਦਈਏ ਸੋ ਇਹ ਜ਼ਰੂਰ ਪੰਜਾਬ ਸਰਕਾਰ ਸਿੱਖਿਆ ਮੰਤਰੀ ਸਾਹਿਬ ਇੱਥੇ ਬੈਠੇ ਨੇ ਕਿ ਅਸੀਂ ਸਕੂਲਾਂ ਦਾ ਕਾਇਆ ਪਲਟ ਕਰ ਰਹੇ ਹਾਂ ਸਰਕਾਰੀ ਸਕੂਲਾਂ ਜਨਮਿਸ਼ਨ ਮਿਲਣੀਆਂ ਔਕਿਆ ਹੋ ਗਿਆ ਹੁਣ ਕਿਉਂਕਿ ਪਹਿਲਾਂ ਸਰਕਾਰੀ ਸਕੂਲਾਂ 'ਚ ਗਰੀਬਾਂ ਦੇ ਬੱਚੇ ਪੜ੍ਹਦੇ ਸੀ ਤੇ ਪੜ੍ਹਾਈ ਹੁੰਦੀ ਨਹੀਂ ਸੀ ਸਿਰਫ ਦਈਆ ਖਰਾ ਖਵਾ ਕੇ ਮੋੜ ਦਿੰਦੇ ਸੀ ਅੱਧੀ ਛੁੱਟੀ ਵੇਲੇ ਬਸ ਹੋਰ ਤਾਂ ਕੁਝ ਨਹੀਂ ਸੀਗਾ ਤੇ ਹੁਣ ਸਕੂਲ ਆਫ ਐਮਿਨਸ ਬਣ ਰਹੇ ਨੇ ਸਕੂਲਾਂ ਦੀਆਂ ਬਿਲਡਿੰਗਾਂ ਦੇ ਨਕਸ਼ੇ ਬਦਲ ਰਹੇ ਨੇ ਔਰ ਇਸ ਵਕਤ ਇਸ ਵਕਤ ਮਤਲਬ ਜੇ ਦਿੱਲੀ ਜਾ ਕੇ ਦੇਖੋ ਤਰਵਿੰਦ ਕੇਜਰੀਵਾਲ ਜੀ ਬੈਠੇ ਐ ਨਾਲ ਉਹਨਾਂ ਦੇ ਉਹਨਾਂ ਦੇ ਸਿੱਖਿਆ ਮੰਤਰੀ 10 ਸਾਲ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਰਹੇ ਤੇ ਸਿੱਖਿਆ ਮੰਤਰੀ ਮਨੀਸ਼ ਸੋਰੀਆ ਜੀ ਰਹੇ ਸਕੂਲਾਂ ਨੂੰ ਬੰਦ ਕਰਨ ਦਾ ਪ੍ਰਪੋਜ਼ਲ ਆ ਗਈ ਸੀ ਅਫਸਰਾਂ ਵੱਲੋਂ ਕਈ ਛੱਡੋ ਪਰ ਇਹਨਾਂ ਨੂੰ ਠੀਕ ਨਹੀਂ ਕੀਤਾ ਜੀ ਸਰਕਾਰੀ ਨੂੰ ਪ੍ਰਾਈਵੇਟ ਹੀ ਚੱਲਣ ਦਿਓ ਇਹਨਾਂ ਨੇ ਕਿਹਾ ਨਹੀਂ ਠੀਕ ਕਰਾਂਗੇ ਇਹਨਾਂ ਨੂੰ ਠੀਕ ਕਰਾਂਗੇ ਅੱਜ ਦਿੱਲੀ ਦੇ ਸਕੂਲਾਂ ਦਾ ਕਾਇਆ ਪਲਟ ਹੋਇਆ ਹੋਇਆ ਤੇ ਲੱਖਾਂ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਬੱਚੇ ਸੀ ਵੱਡੇ ਵੱਡੇ ਅਮੀਰਾਂ ਦੇ ਦਿੱਲੀ 'ਚ ਬਹੁਤ ਵੱਡੇ ਵੱਡੇ ਲੋਕ ਰਹਿੰਦੇ ਆ ਅਮੀਰ ਲੋਕ ਰਹਿੰਦੇ ਆ ਉਹਨਾਂ ਨੇ ਵੀ ਆਪਣੇ ਬੱਚੇ ਪ੍ਰਾਈਵੇਟ 'ਚੋਂ ਹਟਾ ਕੇ ਸਰਕਾਰੀ 'ਚ ਲਾਤੇ ਸੀਗੇ